ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਦੋਸਤੋ, ਆ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਦੇਖੀ ਜਾਇਓ ਜੇ ਤੇ ਅਖੀਰ ਤੱਕ ਜਰੂਰ ਦੇਖਿਓ ਜੇ। ਮੈਂ ਕਿਹਾ ਨਜ਼ਾਰਾ ਵੱਜ ਜਾਣਾ, ਬੜੀ ਸਕੀਮ ਪਾਉਂਦਾ ਬਾਈ।
ਸਾਲਾ ਓਏ ਇੱਕ ਦਾ ਭੈਣ ਕੋਈ ਭੋਡੇ ਨਹੀਂ ਫਸਦੇ ਸਾਲੇ ਅੱਜ ਨਾ।
ਆ ਤੁਸੀਂ ਦੇਖੀ ਜਾਇਓ, ਦੇਖਿਓ ਕਿਵੇਂ ਸਕੀਮ ਪਾਉਂਦਾ ਬਾਈ।
ਇਹ ਦੋ ਪਾਸੇ ਮਾਰ ਲਈ, ਆਏ ਕੋਈ ਫਸਦਾ ਫੁਸਦਾ ਹੀ ਨਹੀਂ। ਆ ਸਾਲੀਆਂ ਇੱਕ ਆ ਚੱਪਲਾਂ ਭੈਣ ਚੋ ਨਿੱਕੀਆਂ ਆ ਗਈਆਂ। ਆ ਮਸਾਂ ਤਾਂ ਮਾਰੀਆਂ ਸੀ ਗੁਰਦੁਆਰਿਓਂ। ਚੱਲ ਕੋਈ ਨਾ। ਆਏ ਆਏ ਨਸ਼ੇ ਪੱਤੇ ਤਾਂ ਸਾਰੇ ਹੀ ਟੁੱਟੇ ਪਏ ਆ। ਆਏ ਆ ਤਾਂ ਸਾਲਾ ਬਾਪੂ ਪਿੰਡ ਦਾ ਹੀ ਲੱਗਦਾ। ਆਹਨੂੰ ਤਾਂ ਜਾਣਦੇ ਵਿਚਾਰੇ ਤੋਂ ਕੀ ਲੁੱਟਾਂਗੇ ਆ। ਇਹ ਤੋਂ ਨਹੀਂ ਹੱਲ ਹੋਣਾ ਕੋਈ, ਹੋਰ ਵੇਖਦੇ ਆ ਕੋਈ ਭੋਡਾ। ਹਾਏ ਔਰ ਤਾਂ ਆਇਆ, ਕੀ ਹਾਲ ਆ?
ਕੀ ਗੱਲ ਹੋ ਗਈ?
ਕੁਛ ਨੀ, ਕੁਛ ਨੀ। ਆਹ ਜੋਰੇ ਦੇ ਖੇਤ ਚੱਲਿਆ ਸੀ ਗੇੜਾ ਮਾਰਨ ਮੈਂ।
ਹਾਂ ਹਾਂ, ਚਾਚਾ ਜਾ ਮਾਰਿਆ ਗੇੜਾ।
ਠੀਕ ਆ, ਮੈਂ ਜਾਨਾ। ਓਏ ਉਹ ਕਿਹੜਾ ਆਉਂਦਾ? ਆਏ ਰੱਬਾ, ਸੁਣ ਲਾ ਕਿਤੇ ਅਮਲੀ ਦੀ। ਆ ਨਿਕਲਿਆ ਹੋਇਆ ਕਿਤੇ ਭੁੱਡ।
ਲਓ ਵੀ ਆ ਗਈ ਇਹਦੀ ਭੁੱਡ, ਦੇਖਿਓ ਕਿਵੇਂ ਛਕਾਉਂਦਾ ਮੂਲੀ ਇਹਨੂੰ।
ਆ ਜਾ, ਆ ਜਾ ਓਏ, ਆ ਜਾ ਜਲਦੀ।
ਦੇਖੀ ਜਾਇਓ ਬਸ, ਨਜ਼ਾਰਾ ਵੱਜ ਜਾਣਾ। ਮੈਂ ਕਿਹਾ
ਹਾਏ ਇਹ ਭੈਣ ਦਾ ਯਾਰ ਹੈ ਕਿਹੜਾ ਮੇਰਾ ਸਾਲਾ ਰੰਗ ਬਰੰਗਾ ਜਿਹਾ। ਆਏ ਆ ਜਾ, ਆ ਜਾ, ਆ ਜਾ, ਆ ਜਾ। ਆਏ ਤੈਨੂੰ ਉਡੀਕੀ ਜਾਂਦਾ ਮੈਂ, ਆ ਜਾ ਭੈਣ ਦਾ ਖਸਮਾ ਛੇਤੀ।
साला ससुरा कोई काम धंधा है नहीं, क्या खाएंगे, क्या जोड़ेंगे, कैसे चलेगा काम, कोई समझ नहीं आ रहा। चलो जो होगा देखा जाएगा।
ਓਏ ਆ ਵੀ, ਓਏ ਕਿੱਧਰ ਚੱਲਿਆ?
सरदार जी काम धंधा कोई है नहीं, ये कफी है मेरे पास, कोई काम है तो बताओ।
ਇਹ ਕੰਮ ਮੈਂ ਤਾਂ ਆਪ ਸੁਬਾਹ ਦਾ ਬੰਦਾ ਲੱਭਦਾ ਫਿਰਦਾ। ਓਏ ਕੰਮ ਆਪਣੇ ਖੇਤ ਵਾਧੂ ਆ। ਉਹ ਤੂੰ ਆ ਜਾ, ਖੇਤ ਚੱਲਦੇ ਆ ਆਪਣੇ, ਉੱਥੇ ਚੱਲ ਕੇ ਕਰਦੇ ਗੱਲਬਾਤ। ਆ ਜਾ, ਆ ਜਾ।
नहीं चलेंगे तो सही सरदार जी, खर्चे का बताओ पहले, खर्चा क्या मिलेगा?
ਆਏ ਉਹ ਖਰਚਾ ਤੈਨੂੰ ਸਾਰਾ ਦੇਵਾਂਗੇ। ਉਹ ਸਾਰਾ ਜਿੰਨਾ ਦੂਜਿਆਂ ਨੂੰ ਮਿਲਦਾ ਓਨਾ ਤੈਨੂੰ ਮਿਲੂਗਾ। ਨਾਲੇ ਤੇਰਾ ਰੋਟੀ ਪਾਣੀ ਸਾਰਾ ਕੁਛ, ਤੇਰਾ ਡੰਗ ਲੈ ਜਾਣਾ, ਤੇਰਾ ਕੰਮ ਸਰ ਜੂਗਾ। ਉਹ ਏਦੋਂ ਪਹਿਲਾਂ ਕਿਤੇ ਸਾਡੇ ਵਾਲਾ ਵੱਡਾ ਹੋਰ ਬੰਦਾ ਨਾ ਲੱਭ ਲੈ ਕਿਤੇ।
चावल मिलेगा?
ਅੱਛਾ ਆ ਯਾਰ ਸਾਰਾ ਕੁਛ ਮਿਲੂ, ਜੇ ਸਾਡੇ ਵਾਲੇ ਨੇ ਬੰਦਾ ਹੀ ਹੋਰ ਰੱਖ ਲਿਆ ਫੇਰ ਲੈ ਲਈ ਚੌਲ।
चावल
ਤੂੰ ਆ ਜਾ ਕੇ ਨਾ ਚੱਲੀਏ। ਆ ਚੱਕ ਕਹੀ ਜੀ ਮੂਹਰੇ ਟੰਗ ਲਾ। ਹਾਂ
इसको पीछे रख, पीछे पकड़ लो सरदार जी।
ਆ ਚੱਲ ਮੈਂ ਫੜ ਲੈਣਾ ਯਾਰ, ਤੂੰ ਗੱਡੀ ਦਾ ਮੋੜ ਲਾ, ਛੇਤੀ ਕਰ।
हाँ ऐसे चलेगा नहीं, चलेगा नहीं ऐसे, हाँ ऐसे नहीं चलेगा ये।
ਆ ਚੱਲ ਚੱਲ ਯਾਰ, ਨੀ ਕਰ ਤੂੰ ਆ ਰੋਕ ਲਾ ਯਾਰ ਮਾਲਾ, ਮੈਨੂੰ ਰੋਕ ਕੇ ਬਾਲਾ ਤੂੰ ਕਿਉਂ ਆ ਇੰਨੀ ਕਿਹੜੀ ਤੈਨੂੰ ਕੋਈ ਨਾ ਤੇਰਾ ਕੰਮ ਵੱਟਾ
ਉਹ ਵੀ ਆਹ ਲੈ ਗਿਆ ਇਹਨੂੰ ਬਿਠਾ ਕੇ, ਮਗਰ ਬਹਿ ਗਿਆ ਆਪ ਤੇ ਮਾਰ ਮੂਰ ਕੇ ਗੱਪ ਇਹਨੂੰ ਲੈ ਗਿਆ ਹੁਣ।
ਓਏ ਆਪਣਾ ਭਾਈ ਭਾਈ ਨਹੀਂ ਸਾਰੇ।
ਬਸ ਦੇਖੀ ਜਾਇਓ ਕੀ ਜੱਗੋ ਤੇਰਵੀਂ ਵਾਪਰਦੀ ਵਿਚਾਰੇ ਨਾਲ।
ਉਹ ਚੱਲ ਹੁਣ ਕੰਮ ਤੂੰ ਸਵਾਹ ਕਰੇਗਾ, ਸਾਲਾ ਸਾਈਕਲ ਤੇਰਾ ਤੋਂ ਚੱਲਦਾ ਨੀਗਾ। ਚੱਲ ਐਂ ਕਰ, ਆ ਨੇੜੇ ਹੀ ਆ ਖੇਤ, ਆਪਾਂ ਇਹ ਤੁਰ ਕੇ ਚੱਲਦੇ ਆ। ਆ ਜਾ ਆ ਜਾ। ਨਾਂ ਕੀ ਹੈਗਾ ਤੇਰਾ?
मेरा नाम रामू है जी।
ਆਇਆ ਆਇਆ, ਬਣਾਉਣਾ ਤੇਰਾ ਰਾਮੂ ਮੈਂ। ਆ ਨਿਰਮਲ ਗਾਣੇ ਬੰਨੇ ਠੀਕ ਆ ਸਾਰਾ ਕੰਮ, ਇੱਥੇ ਕੰਮ ਸਹੀ ਆ।
ਲੈ ਵੀ ਲੜਾਤੀ ਇਹਨੇ ਸਕੀਮ, ਤੇ ਦੇਖਿਓ ਫਿਰ।
ਆ ਢੇਰੀਆਂ ਢੂਰੀਆਂ ਆਈਆਂ ਵੀ ਵਾਹਵਾ ਪਈਆਂ, ਇਹਦੇ ਨਾਲ ਟਕਰਾ ਦਿੰਨੇ ਆ ਭਈਏ ਨਾਲ। ਐਂ ਕਰਦੇ ਆ।
सरदार जी क्या बात कर रहे हो, अकेले अकेले?
ਆ ਕੋਈ ਨੀ ਕੋਈ ਨੀ, ਮੈਂ ਕਹਿੰਦਾ ਢੇਰੀਆਂ ਆਹੀ ਚੱਕਣੀਆਂ ਆਪਾਂ।
ये अपना काम है ये।
ਆ ਸਾਰਾ ਆਪਣਾ ਉਦੋਂ ਤੱਕ ਆਪਣੀ ਪਈ ਆ ਇਹ।
ठीक है सरदार जी, ये तो मैं इकट्ठी कर देता हूँ।
ਐਂ ਕਰ ਫਿਰ, ਜੇ ਕਰ ਦੇਗਾ ਤਾਂ ਉਹ ਢੇਰੀ ਤੋਂ ਲੱਗ ਜਾ ਤੇ ਕੰਮ ਚੱਕ ਦੇ ਫੱਟਾ, ਤੈਨੂੰ ਕੋਈ ਨਹੀਂ ਬੁਲਾਉਂਦਾ। ਠੋਕਾ ਪੂਰੀ ਆਪਣੀ ਉੱਥੇ ਆ ਕਹਿ ਦੀ ਜੇ ਢਿੱਲਵਾਂ ਵਾਲੇ ਸਰਦਾਰਾਂ ਦਾ ਕੰਮ ਆ ਇਹ, ਐਵੇਂ ਨਹੀਂ ਮਾੜੀ ਮੋਟੀ ਗੱਲ ਆ। ਆ ਉਥੋਂ ਲੱਗ ਜਾ ਤੂੰ, ਚੱਲ ਆ ਸਾਈਕਲ ਜਾਂ ਲਾ ਦੇ, ਉਹ ਮੋਟਰ ਆਪਣੀ ਆ, ਲਾ ਦੇ। ਆ ਭੱਜ ਗਏ ਆ, ਕਹੀਂ ਪਈ ਆ ਇੱਥੇ, ਛੇਤੀ ਨਿਬੇੜ ਦੇ ਕੰਮ, ਮੈਂ ਚਾਹ ਚੂ ਲੈ ਕੇ ਆਉਣਾ ਫਿਰ ਤੇਰੇ ਵਾਸਤੇ। ਆ ਵੀ ਸਾਰਾ ਠੀਕ ਆ, ਨੇੜੇ ਹੀ ਸਰ ਗਿਆ। ਆਇਆ ਨਰੇਗਾ ਵਾਲੇ ਕੱਲ ਫੜਦੇ ਸੀ, ਸ਼ੁਕਰ ਆ ਰੂੜੀਆਂ ਜਿਹੀਆਂ ਚੱਕ ਨਹੀਂ ਦਿੱਤੀਆਂ। ਆ ਰੂੜੀਆਂ ਨੇ ਤਾਂ ਮੇਰਾ ਕੰਮ ਬਣਾਇਆ, ਆਪੇ ਭਈਆ ਲੱਗਿਆ ਰਹੂੰ। ਓਏ ਓਏ ਆ ਜਾ ਯਾਰ ਰਾਮੂ, ਆ ਜਾ ਆ ਜਾ ਆ ਜਾ। ਓਏ ਆਹ ਕਿਹੜਾ ਕੰਮ ਆ, ਅਮਲੀ ਨੇ ਖਾਦੇ ਹੋਏ ਜਦੋਂ ਦੋ ਚਮਚੇ ਦਾ ਕੰਮ ਆ। ਆ ਜਾ ਆ ਜਾ ਆ ਜਾ ਆਇਆ ਕਰ, ਮੈਂ ਚਾਹ ਲੈ ਕੇ ਆਉਣਾ ਤੇਰੇ ਵਾਸਤੇ। ਹੈਂ, ਉਹ ਖਾਣਾ ਖੂਣਾ ਤਾਂ ਨਹੀਂ?
अभी नहीं, अभी फट्टा चुक देते हैं इसका जी।
ਉਹ ਕੋਈ ਖਾਣਾ ਤਾਂ ਦੱਸ ਦੇ, ਮੈਂ ਤਾਂ 10 ਮਿੰਟਾਂ 'ਚ ਮੁੜ ਆਉਣਾ।
ਲਓ ਵੀ ਦੋਸਤੋ, ਇਹ ਫਸ ਗਿਆ ਹੁਣ ਕਸੂਤਾ। ਇਹਨੂੰ ਨਹੀਂ ਪਤਾ ਵੀ ਫੱਟਾ ਕਿਹਦਾ ਚੁੱਕਿਆ
आ जाओ आ जाओ सरदार जी, अभी मैं करता हूँ
ਆ
ਜਾਣਾ,
काम।
ਗਿਆ ਆ ਗਿਆ।
ਫੱਟਾ ਕਿਹਦਾ ਚੁੱਕਿਆ ਜਾਣਾ ਇਹ ਐਂਡ ਤੇ ਪਤਾ ਲੱਗਣਾ। ਤੇ ਬੇਨਤੀ ਆ ਤੁਹਾਨੂੰ, ਵੀਡੀਓ ਨੂੰ ਐਂਡ ਤੱਕ ਦੇਖਿਓ ਜੇ ਤੇ ਕਮੈਂਟ ਕਮੁੰਟ ਕਰ ਦਿਓ ਇੱਕ ਕੋਈ ਨਾ ਕੋਈ ਚੰਗਾ ਜਿਹਾ। ਲਓ ਵੀ ਉਹ ਲੈ ਆਇਆ ਉਹਦਾ ਸਾਈਕਲ ਹੁਣ, ਤੇ ਸਾਈਕਲ ਲੈ ਆਇਆ ਹੁਣ, ਇਹ ਸਾਈਕਲ ਤੇ ਜਾਊਗਾ, ਲੈ ਕੇ ਆਊਗਾ ਇਹਦੇ ਵਾਸਤੇ ਰੋਟੀ ਰੂਟੀ।
ਆ ਰਾਮੂ ਚੰਗਾ ਫਿਰ ਮੈਂ ਚਾਹ ਲੈ ਕੇ ਆਉਣਾ। ਤੇ ਆਹ ਕਿਵੇਂ ਰੇਣੀਆਂ ਜਾਂ ਚੱਲਦਾ ਇਹ?
हाँ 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 सरदार, ये चलता है बढ़िया।
ਆ ਨਾਲੇ ਮੈਂ ਗਾਣੇ ਗੂਣੇ ਸੁਣਦਾ ਜਾਊਂਗਾ ਯਾਰ। ਹੈਂ,
हाँ जी हाँ जी, बढ़िया, बहुत गाना चलता है इस पे।
ਇੱਕ ਮਿੰਟ ਇੱਕ ਮਿੰਟ।
ਇਹਦਾ ਆਵਾਜ਼ ਹੀ ਬੜੀ ਸੋਹਣੀ ਆਉਂਦੀ ਐ ਇਹਦੇ ਚ ਤਾਂ।
ले जाओ ले जाओ सरदार जी, आपका मन लग जाएगा।
ਉਹ ਐ ਕਰੀ ਫਿਰ ਤੂੰ ਆ ਢੇਰੀਆਂ ਹੀ ਆਈ ਉੱਡਣ ਜਿਵੇਂ ਮਿੰਨੀ ਮਗਰ ਲਿਫਾਫੇ ਉੱਡਦੇ ਨੇ।
इसका तो फट्टा चूक देंगे फट्टा जी।
ਮਨ ਤਾਂ ਬੇਲੀਆਂ ਨੇ ਤੇਰਾ ਲਵਾਉਣਾ।
ਮੈਂ ਵੀ ਇੱਧਰ ਫੱਟਾਂ ਚੁੱਕ ਹੀ ਆਉਣਾ ਕੋਈ ਨਾ।
भूख भी लग गया, सरदार तो अभी तक आया नहीं, बहुत ढेर पड़ा दूर तक। चलो करते हैं काम, आ जाएगा।
ਲਓ ਜੀ, ਦੁਪਹਿਰ ਵੀ ਢਲ ਗਈ ਆ, ਸ਼ਾਮ ਹੋ ਗਈ ਆ ਤੇ ਆਹ ਵੀਰ ਆਇਆ ਟਹਿਲਣ। ਦੇਖੋ ਫਿਰ ਹੁਣ ਕੀ ਬਣਦਾ ਅੱਗੇ,
ਆਹ ਕਿਹੜਾ ਲੱਗਿਆ ਪਿਆ ਏ?
ਕੀ ਕਹਿੰਦਾ ਇਹਨੂੰ।
ਹੈਂ, ਇਹਨੂੰ ਕਿਹਨੇ ਲਾਤਾ ਇੱਥੇ? ਦੇਖਦੇ ਆ ਚੱਲ। ਓਏ ਆ ਵੀ ਕਿਹੜਾ ਤੂੰ ਕੀ ਕਰਦਾ ਇੱਥੇ?
क्या काम कर रहे हैं सरदार जी, दिख नहीं रहा आपको?
ਉਹ ਕਿਹੜਾ ਕੰਮ? ਇਹ ਤਾਂ ਨਰੇਗਾ ਵਾਲਿਆਂ ਦਾ ਕੰਮ ਆ। ਨਰੇਗਾ ਵਾਲੇ ਢੇਰੀਆਂ ਲਾ ਕੇ ਗਏ, ਅੱਜ ਛੁੱਟੀ ਕਰਕੇ ਕੱਲ ਨੂੰ ਚੱਕ ਦੇਣੀਆਂ ਉਹਨਾਂ ਨੇ।
अरे सरदार जी लगा के गए हैं ढिलवा वाला।
ਤੈਨੂੰ ਕਿਹਨੇ ਲਾਤਾ ਇੱਥੇ? ਉਹ ਕਿਹੜਾ ਸਰਦਾਰ ਲਾ ਗਿਆ ਤੈਨੂੰ ਇੱਥੇ?
अरे ढिलवा वाला लगा के गया सरदार।
ਕਿਹੜਾ ਢਿੱਲਵਾਂ ਵਾਲਾ? ਢਿੱਲਵਾਂ ਵਾਲਿਆਂ ਦੀ ਇੱਥੇ ਕੋਈ ਪੈਲੀ ਪੂਲੀ ਹੈ ਨੀ ਗੀ। ਆਹ ਖੇਤ ਨਿਰਮਲ ਕਾ ਹੈ ਤੇ ਆਹ ਆਪਣਾ ਦੂਜਾ ਉਹਨਾਂ ਦਾ ਢਿੱਲੋਂ ਕਾ ਖੇਤ ਆ। ਇੱਥੇ ਤਾਂ ਕੋਈ ਢਿੱਲਵਾਂ ਵਾਲਿਆਂ ਦੀ ਪੈਲੀ ਹੈ ਨੀ।
ਦੇਖਿਆ ਦੋਸਤੋ, ਢਿੱਲਵਾਂ ਵਾਲੇ ਸਰਦਾਰ ਦੇ ਕਾਰਨਾਮੇ
अरे ढिलवा वाला सरदार लगा के गया मेरे को,
ਉਹ ਕਿਹੜਾ ਢਿੱਲਵਾਂ ਵਾਲਿਆਂ ਦਾ ਦੱਸ ਤਾਂ ਸਹੀ।
ਐਂ ਕਰਦਾ ਫਿਰ ਇਹ।
मेरा साइकिल भी लेके गया, रेडिया भी लेके गया।
ਉਹ ਯਾਰ ਅਗਲੇ ਇਹਨਾਂ ਨੂੰ ਨਿਰਮਲ ਕਿਆਂ ਨੂੰ ਤੇਰਾ ਸਾਈਕਲ ਲਿਜਾਣ ਦੀ ਕੀ ਲੋੜ ਆ? ਗੱਡੀਆਂ ਵਾਲੇ ਬੰਦੇ, ਤਕੜੇ ਬੰਦੇ, ਇਹਨਾਂ ਨੂੰ ਕੀ ਲੋੜ ਆ ਤੇਰਾ ਸਾਈਕਲ ਲਿਜਾਣ ਦੀ?
फिर वो ढिलवा वाला सरदार है,
ਢਿੱਲਵਾਂ ਵਾਲਾ ਕਿਹੜਾ ਸਰਦਾਰ ਆ ਇੱਥੇ? ਢਿੱਲਵਾਂ ਵਾਲਾ ਕਿਹੜਾ ਸਰਦਾਰ ਆ? ਕਿਸੇ ਦੀ ਪੈਲੀ ਹੈ ਨੀ ਢਿੱਲਵਾਂ ਵਾਲੇ ਦੀ ਇੱਥੇ ਬਈ।
आपको नहीं मालूम, मेरे को काम करने दो।
ਉਹ ਕੰਮ ਕੁੰਮ ਨੀ, ਇੱਥੇ ਤੁਰਦਾ ਲੱਗ, ਇੱਥੇ ਚੋਰੀਆਂ ਬਹੁਤ ਹੋਈਆਂ, ਟਰਾਂਸਫਾਰਮਰ ਤੋਂ ਚੋਰ ਚੂਰ ਤਾਂ ਨਹੀਂ ਤੂੰ?
मैं ढिलवा वाले सरदार का बंदा हूँ, मैं चोर नहीं हूँ। सरदार की तूती बोलती है यहाँ पे, मेरे को बोल के गया।
ਉਹ ਕਿਹੜਾ ਸਰਦਾਰ ਬੋਲ ਗਿਆ ਤੈਨੂੰ ਭਰਾਵਾ? ਮੈਨੂੰ ਤਾਂ ਲੱਗਦਾ ਤੈਨੂੰ ਕੋਈ ਮੂਲੀ ਛਕਾ ਗਿਆ ਇੱਥੇ।
बोले
ਹਾਂ, ਇੱਥੇ ਕੋਈ ਢਿੱਲਵਾਂ ਵਾਲੇ ਦੀ ਪੈਲੀ ਹੈ ਨੀ ਭਰਾਵਾ, ਇੱਥੇ ਬਹੁਤ ਚੋਰ ਵੀ ਫਿਰਦੇ ਆ। ਐਵੇਂ ਮਾਰ ਜਾ ਤੇ ਗੱਪ ਛੜੱਪ ਲੈ ਗਿਆ ਤੇਰਾ ਸਾਈਕਲ ਠੱਗ ਕੇ। ਹੋਰ ਕੀ ਸੀਗਾ ਸਮਾਨ ਤੇਰਾ?
मेरा रेडियो था।
ਰੇਡੀਓ ਤਾਂ ਸ਼ੁਕਰ ਆ ਤੈਨੂੰ ਨਹੀਂ ਲੈ ਗਿਆ ਉਹ, ਰੇਡੀਓ ਲੈ ਗਿਆ। ਚੱਲ ਕੋਈ ਨਹੀਂ ਹੁਣ ਜਾ, ਇਹ ਤਾਂ ਨਰੇਗਾ ਵਾਲਿਆਂ ਦਾ ਕੰਮ ਆ, ਸਰਕਾਰੀ ਕੰਮ ਆ ਇਹ।
अब मैं क्या करूं सरदार जी, मेरे पास तो कहीं रह गया कल्ले। सरदार मेरा साइकिल भी ले गया, मेरा रेडियो भी ले गया, साथ में मेरा झोला था वो भी ले गया। अब क्या करूं मैं? अरे बाबा मैं तो लुट गया।
अरे बाबा, क्या करूं अब मैं? मेरा साइकिल, मेरा रेडियो, झोला भी ले गया Dhilwan Wala Sardar. अरे बाबा, अरे बाबा, अरे बाबा, अभी तो ये कहीं रह गया मेरे पास। अरे कैसे जाऊं, कितनी दूर है रे। अरे ढिलवां वाले सरदार, क्या कर गया तू मेरे साथ?
ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਜੇ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਕਮੈਂਟ ਜਰੂਰ ਕਰ ਦਿਆ ਕਰੋ ਤੇ ਨਾਲੋਂ ਨਾਲ ਵੀਡੀਓ ਨੂੰ ਲਾਈਕ ਵੀ ਕਰਦੇ ਜਾਓ ਤੇ ਸ਼ੇਅਰ ਕਰ ਦਿਓ ਦੱਬ ਕੇ। ਇਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਦਿਖਾਵਾਂਗੇ ਪੂਰੇ ਹਾਸੇ ਭਰਪੂਰ। ਸੋ ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।